ਬਹੁਤ ਹੀ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਪਾਰਸ ਦੀ ਬੱਟੀ ਵਿੱਚੋਂ ਕਵਾਲੀ ਨੰਬਰ ਚੁਹੱਤਰ ਸਾਂਝੀ ਕਰਨ ਲੱਗੇ ਹਾਂ। ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਲਾਈ ਜਾਂਦਾ, ਜਾਂ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ। ਇਹ ਕਵਾਲੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਲਓ ਜੀ ਸੁਣੋ। ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਲਾਈ ਜਾਂਦਾ, ਜਾਮ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ। ਆਓ ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਲਾਈ ਜਾਂਦਾ, ਜਾਮ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ। ਪ੍ਰੇਮ ਦੇ ਸੰਗਲ ਪਾ ਕੇ ਮਿੱਠੀ ਜਿਹੀ ਗੱਲ ਸੁਣਾ ਕੇ, ਪ੍ਰੇਮ ਦੇ ਸੰਗਲ ਪਾ ਕੇ ਮਿੱਠੀ ਜਿਹੀ ਗੱਲ ਸੁਣਾ ਕੇ, ਬਿਰਹੋਂ ਦੀ ਛੁਰੀ ਚਲਾ ਕੇ, ਬਿਰਹੋਂ ਦੀ ਛੁਰੀ ਚਲਾ ਕੇ, ਨਾਜ਼ੁਕ ਜਿਹੀ ਜਿੰਦੜੀ ਮੇਰੀ ਇਸ ਨੂੰ ਰਲਾਈ ਜਾਂਦਾ, ਕਤਲ ਮਚਾਈ ਜਾਂਦਾ। ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਲਾਈ ਜਾਂਦਾ, ਜਾਮ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ। ਸੋਹਣਾ ਜਦ ਜਾਮ ਪਲਾਂਦਾ, ਸਭ ਕੁਝ ਹੈ ਭੁੱਲਦਾ ਜਾਂਦਾ। ਆਓ ਸੋਹਣਾ ਜਦ ਜਾਮ ਪਲਾਂਦਾ, ਸਭ ਕੁਝ ਹੈ ਭੁੱਲਦਾ ਜਾਂਦਾ। ਆਉਂਦਾ ਜੋ ਮਸਤ ਬਣਾਂਦਾ, ਆਉਂਦਾ ਜੋ ਮਸਤ ਬਣਾਂਦਾ, ਕਬਰਾਂ ਦੇ ਮੁਰਦੇ ਠੋਕਰ ਮਾਰ ਜਗਾਈ ਜਾਂਦਾ, ਅਰਸ ਹਲਾਈ ਜਾਂਦਾ। ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਲਾਈ ਜਾਂਦਾ, ਜਾਮ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ।
ਬੇਪਰਵਾਹ ਦੇ ਚਾਲੇ, ਗੂੜ੍ਹੀਆਂ ਰਮਜ਼ਾਂ ਵਾਲੇ। ਆਓ ਬੇਪਰਵਾਹ ਦੇ ਚਾਲੇ, ਗੂੜ੍ਹੀਆਂ ਰਮਜ਼ਾਂ ਵਾਲੇ। ਹੁਸਨ ਦੀ ਬਿਜਲੀ ਨਾਲੇ, ਹੁਸਨ ਦੀ ਬਿਜਲੀ ਨਾਲੇ, ਮਿੱਟੀ ਦਾ ਜ਼ਰਾ ਸੂਰਜ ਨਾਲੋਂ ਚਮਕਾਈ ਜਾਂਦਾ, ਤੂਰ ਚਲਾਈ ਜਾਂਦਾ। ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਿਲਾਈ ਜਾਂਦਾ। ਜਾਮ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ। ਦੱਸਾਂ ਕੀ ਸ਼ਾਨ ਇਸ ਦਾ, ਆਸ਼ਿਕ ਰਹਿਮਾਨ ਇਸ ਦਾ। ਆਓ ਦੱਸਾਂ ਕੀ ਸ਼ਾਨ ਇਸ ਦਾ, ਆਸ਼ਿਕ ਰਹਿਮਾਨ ਇਸ ਦਾ, ਤਾਲਬ ਜਹਾਨ ਇਸ ਦਾ, ਤਾਲਬ ਜਹਾਨ ਇਸ ਦਾ। ਪ੍ਰੇਮ ਦੇ ਸੁਪਕੇ ਸੋਹਣਾ ਤੀਰ ਚਲਾਈ ਜਾਂਦਾ, ਜ਼ਖਮੀ ਕਰਾਈ ਜਾਂਦਾ। ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਿਲਾਈ ਜਾਂਦਾ। ਜਾਮ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ। ਸਤਿਗੁਰ ਜਦ ਮੁਖ ਦਿਖਾਵੇ, ਸੂਰਜ ਵੀ ਪਿਆ ਸ਼ਰਮਾਵੇ। ਆਓ ਸਤਿਗੁਰ ਜਦ ਮੁਖ ਦਿਖਾਵੇ, ਸੂਰਜ ਵੀ ਪਿਆ ਸ਼ਰਮਾਵੇ, ਚੰਦਰਮਾ ਛੁਪਦਾ ਜਾਵੇ। ਆਓ ਚੰਦਰਮਾ ਛੁਪਦਾ ਜਾਵੇ। ਬਾਗ ਵੀਰਾਨੇ ਤਾਈਂ ਜੰਨਤ ਬਣਾਈ ਜਾਂਦਾ, ਗੁਲਸ਼ਨ ਖਿਲਾਈ ਜਾਂਦਾ। ਮਸਤਾਂ ਦੇ ਸਾਕੀ ਅੱਜ ਬੇੜੇ ਤਰਾਈ ਜਾਂਦਾ, ਭਰ ਭਰ ਪਿਲਾਈ ਜਾਂਦਾ। ਜਾਮ ਪ੍ਰੇਮ ਵਾਲੀ ਨਹਿਰ ਚਲਾਈ ਜਾਂਦਾ, ਬਦਲੀ ਬਰਸਾਈ ਜਾਂਦਾ। ਮਸਤਾਂ ਦੇ ਸਾਕੀ ਅੱਜ। ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਮਸਤਾਂ ਦਾ ਸਾਕੀ ਬੇੜੇ ਤਾਰੀ ਜਾਂਦਾ, ਭਰ ਭਰ ਪਿਲਾਈ ਜਾਂਦਾ। ਜਾਮ ਵਾਲੀ ਨਹਿਰ ਚਲਾ ਛੱਡੀ ਹੈ, ਪਰ ਤੁਸੀਂ ਜਾਮ ਪੀਣ ਵਾਲੀ ਅੱਖ ਬਣਾਓ, ਦੇਖਣ ਵਾਲੀ ਅੱਖ ਬਣਾਓ ਤੇ ਸੂਰਜ ਵਾਂਗੂ ਚਮਕ ਉੱਠੋਗੇ ਜਦੋਂ ਤੁਸੀਂ ਸੱਚੇ ਸਤਿਗੁਰ ਨਾਲ ਤਾਰ ਜੋੜ ਲਈ। ਗੁਰੂ ਪਿਤਾ ਜੀ ਦਾ ਬਚਨ ਹੈ ਵੀ ਜਦੋਂ ਵੀ ਸਾਡੇ ਨਾਲ ਕੋਈ ਵੀ ਪ੍ਰੇਮੀ ਹੈ, ਕਨੈਕਸ਼ਨ ਜੋੜ ਲੈਂਦਾ ਹੈ, ਫਿਰ ਉਹਨੂੰ ਅਸੀਂ ਖੁਸ਼ੀਆਂ ਦੇ ਮਸਤੀਆਂ ਦੇ ਢੇਰ ਲਾ ਦਿੰਦੇ ਹਾਂ। ਇਹ ਸਾਧ ਸੰਗਤ ਨੂੰ ਬੇਨਤੀ ਹੈ ਵੀ ਤੁਸੀਂ ਕੇਰਾਂ ਅਜਮਾ ਕੇ ਤਾਂ ਦੇਖੋ, ਖੁਸ਼ੀਆਂ ਪਾ ਕੇ ਤਾਂ ਦੇਖੋ, ਅਸਲੀ ਗੁਰੂ ਪਿਤਾ ਜੀ ਦੇ ਵਿਹੜੇ ਆ ਕੇ ਤਾਂ ਦੇਖੋ, ਫਿਰ ਨਜ਼ਾਰੇ ਹੀ ਨਜ਼ਾਰੇ ਨੇ। ਸਾਧ ਸੰਗਤ ਜੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਅਸਲੀ ਗੁਰੂ ਪਿਤਾ ਜੀ ਦੀ ਸਾਰੀ ਦੁਨੀਆ ਦੇ ਵਿੱਚ ਆਨ ਬਾਨ ਸ਼ਾਨ ਨੂੰ ਉੱਚਾ ਚੱਕਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।